ਇਹ ਦੇਖੋ ਕਿਸ ਤਰ੍ਹਾਂ ਜੰਮ ਰਹੀ ਹੈ ਕਣਕ, ਇਸ ਤਰ੍ਹਾਂ ਥੋੜੀ ਜਮਾ ਕਰਿਆ ਕਣਕ। ਪਾਣੀ ਪਾ ਰੱਖਿਆ ਹੈ ਸਾਰਾ। ਇਹ ਦੇਖੋ ਕਿਸ ਤਰ੍ਹਾਂ ਜੰਮ ਰਹੀ ਹੈ ਕਣਕ, ਇਸ ਤਰ੍ਹਾਂ ਥੋੜੀ ਜਮਾ ਕਰਿਆ ਗੱਟਿਆਂ ਕਾ ਲੱਗ ਜਾਈ ਕਣਕ, ਭੋਰਾ ਵੀ ਨਹੀਂ ਲੱਗਦੀ ਹੈਗੀ। ਇਹ ਦੇਖੋ, ਇਹ ਸਾਰੀ ਲੇਬਰ ਬੈਠੀ ਹੈ। ਹੂੰ ਲੇਬਰ ਦਾ ਕੋਈ ਵਿਚਾਰਾ ਕਸੂਰ ਨਹੀਂ ਹੈਗਾ। ਇਹ ਆ ਰਹੇ ਪੱਤਰਕਾਰ ਆ ਇੱਥੇ। ਦੇਖੋ ਜੀ, ਮੂਨਕਾ ਮੰਡੀ ਵਾਲਾ ਮਾਲ ਚੱਕ ਰਹੇ ਤੀ ਅਸੀਂ ਤੇ ਇੱਥੇ ਆ ਸਾਰੇ ਗੱਟੇ ਗਿੱਲੇ ਪਏ ਨੇ, ਕੁੰਡੀ ਵੀ ਨਹੀਂ ਕੱਢਦੀ। ਇਹ ਦੇਖੋ ਜੀ, ਜਮੀ ਗਿੱਲੇ ਪਏ ਨੇ ਇਹ। ਇਹ ਦੇਖੋ ਕਿਸ ਤਰ੍ਹਾਂ ਉੱਫੜ ਰਹੀ ਹੈ ਕਣਕ, ਜਿਵੇਂ ਕਣਕ ਐਵੇਂ ਥੋੜੀ ਹੁੰਦੀ ਹੈ। ਸਾਰੇ ਚੱਕੇ ਗਿੱਲੇ ਹੋ ਰਹੇ ਨੇ, ਕੱਲੇ ਕੱਲੇ ਚੱਕੇ ਤੇ ਹੁਣ ਦੇਖਾਂਗੇ ਆਪਾਂ। ਇਹ ਦੇਖਾ, ਇਹ ਦੇਖੋ, ਇਹ ਪਾਣੀ ਇਸ ਤਰ੍ਹਾਂ ਥੋੜੀ ਹੁਆ ਕਰੇ। ਹੂੰ ਇਹ ਦੇਖਾ, ਇਹ ਦੇਖਾ, ਇਹ ਪੜੀ ਹੈ ਗਿੱਲੀ ਕਣਕ, ਇਹ ਪੜੀ ਹੈ ਗਿੱਲੀ।
ਡੱਡੂ ਵਾਂਗੂ ਫੁੱਲ ਰਹੀ ਆ ਕਣਕ।
ਡੱਡੂ ਵਾਂਗੂ ਫੁੱਲ ਰਿਹਾ, ਕਾਲੀ ਫੁੱਲ ਅੱਛਾ, ਦੇਖੋ ਜੀ,
ਗਿੱਲੀ ਪੜੀ ਹੈ ਪੂਰੀ ਕਣਕ।
ਉਧਰ ਕਰਨਾਟਕਾ, ਤਾਮਿਲਨਾਡੂ ਚ ਕਣਕ ਤਾਂ ਹੀ ਨਹੀਂ।
ਇਹ ਦੇਖੋ ਜੀ ਕਿਸ ਤਰ੍ਹਾਂ ਚਿਪ ਰਹੀ ਹੈ ਕਣਕ।
ਉਹ ਵਿਚਾਰੇ ਨਾ ਉਹਨਾਂ ਨੂੰ ਜਿਵੇਂ
ਇਹ ਇਹ ਦੇਖੋ, ਇਸ ਤਰ੍ਹਾਂ ਚ ਪੱਕ ਰਿਹਾ ਕਣਕ ਗੱਟੇ ਨਾਲ। ਇਹ ਆਪਣੀ ਤੈ ਲੱਗ ਗਈ।
ਫੈਸਲ ਵਗ ਜਾਂਦੀਆਂ ਗੱਡੀਆਂ ਭਰ ਭਰ ਕੇ।
ਇਹ ਦੇਖੋ ਕਿਸ ਤਰ੍ਹਾਂ ਚਿਪ ਰਹੀ ਹੈ ਪਾਣੀ ਵਾਲੀ ਕਣਕ। ਇਹ ਦੇਖੋ, ਸਾਰੀ ਰੁਕ ਰੱਖੀ ਹੈ, ਸਪੈਸ਼ਲ ਲਈ ਅੱਜ। ਇਹ ਦੇ ਗਿੱਲੀ ਪੜੀ ਆ, ਬੁੱਕਲੀਆਂ ਬਣੀਆਂ ਪੜੀਆਂ। ਇਹ ਦੇਖੋ, ਇਸ ਤਰ੍ਹਾਂ ਹੀ ਕਣਕ ਹੋਇਆ ਕਰੇ। ਇਹ ਦੇ ਗਿੱਲੀ ਪੜੀ ਹੈ ਸਾਰੀ।
ਜਿਹੜੀ ਜਾਖਲ ਤੋਂ ਲਿਆਏ ਵਾਪਸੀ ਤੇ
ਸਾਨੂੰ ਵਾਪਸ ਦਿੰਦੇ ਹੀ ਨਹੀਂ ਕੁਛ।
ਦਿੰਦੇ ਨਹੀਂ ਕੱਟਾ ਪਰਚੀ ਵੀ ਟਰੱਕ ਦਾ ਖਾਲੀ ਵਜ਼ਨ ਕਿੰਨਾ ਹੋਇਆ, ਭਰਿਆ ਕਿੰਨਾ ਹੋਇਆ?
ਦਿੰਦੇ ਨਹੀਂ। ਕਿੱਥੋਂ ਮਾਰਕਫੈੱਡ ਦੀ ਹੈ ਸਪੈਸ਼ਲ ਹੈ?
ਵਿੱਚੇ ਮਾਰਕਫੈੱਡ ਦੀ ਹੈ, ਵਿੱਚੇ ਬੇਰੋਸ।
ਇੱਧਰ ਤਾਂ ਮਾਰਕਫੈੱਡ ਚੋਂ ਲੈ ਕੇ ਆ ਰਹੇ ਹੋ?
ਬੇਰੋਸ ਦਾ ਹੋਣਾ ਜੀ ਉਹ।
ਮਾਰਕਫੈੱਡ ਦਾ।
ਇਹ ਨਹੀਂ ਪਤਾ ਜੀ।
ਮਾਰਕਫੈੱਡ ਦਾ। ਅੱਛਾ, ਕੁਛ ਨਹੀਂ ਦੱਸਦੇ ਤੁਹਾਨੂੰ। ਕੀ ਨਾਮ ਹੈ ਜੀ?
ਮਨਜੀਤ ਸਿੰਘ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਮੂਨਕ ਜੀ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਤੁਸੀਂ ਦੱਸਿਆ ਇੱਥੇ ਡੰਪ ਹੈਗਾ, ਇਹ ਅਹ, ਮਾਰਕਫੈੱਡ ਦਾ ਗੋਦਾਮ ਹੈ, ਸਪੈਸ਼ਲ ਭਰੀ ਜਾਣੀ ਸੀ ਇੱਥੋਂ। ਸੁਣਿਆ ਕਹਿੰਦੇ ਚਾਲੀ ਪੰਜਾਹ ਟਰੱਕ ਆਏ ਸੀ ਇੱਥੇ ਭਰਨ ਦੇ ਲਈ, ਪਰ ਵਾਪਸ ਚਲੇ ਗਏ ਬਹੁਤ ਸਾਰੇ ਖਾਲੀ। ਵਜ੍ਹਾ ਕੀ ਹੈਗੀ?
ਇਹ ਮਾਰਕਫੈੱਡ ਦਾ ਗਡਾਊਨ ਹੈ ਜੀ।
ਹੂੰ
ਇੱਥੋਂ ਮਾਰਕਫੈੱਡ ਚੋਂ ਐਫਸੀਆਈ ਦੀ ਸਪੈਸ਼ਲ ਤੀ ਜਾਖਲ ਦੀ।
ਹੂੰ
ਜਦੋਂ ਉਰੇ ਗੱਡੀਆਂ ਚਾਲੀ ਪੰਜਾਹ ਲੈ ਕੇ ਆਏ ਤਾਂ ਅੱਗੇ ਇਹਨਾਂ ਨੇ ਪਾਣੀ ਪਾ ਰੱਖਿਆ ਤੀ, ਜਮਾ ਗਿੱਲੀ, ਥੱਲੇ ਧਰਤੀ ਵੀ ਗਿੱਲੀ ਤੀ ਜੀ।
ਹੂੰ
ਉਸ ਕਰਕੇ ਗੱਡੀਆਂ ਭਰਨ ਤੋਂ ਨਾ ਕਰਤੀ।
ਹੂੰ।
ਫਿਰ ਐਫਸੀਆਈ ਵਾਲੇ ਅਧਿਕਾਰੀ ਵੀ ਆ ਗਏ, ਉਹ ਬਰਖੀ ਮਾਰਿਆ ਕਰਨ, ਗਿੱਲੀ ਆ ਕਣਕ ਕਹਦਿਆ ਕਰਨ ਜੀ।
ਹੂੰ।
ਤੇ ਉਹ ਫਿਰ ਹੁਣ ਹੋਰ ਗਡਾਊਨ ਚ ਲੈ ਗਏ ਚਾਲੀ ਪੰਜਾਹ ਗੱਡੀਆਂ, ਉਰੋਂ ਦਸ ਬਾਰਾਂ ਗੱਡੀਆਂ ਭਰ ਵੀ ਦਿੱਤੀਆਂ ਜੀ।
ਹੂੰ। ਹੂੰ।
ਲੇਕਿਨ ਪਾਣੀ ਇੰਨਾ ਤੀ, ਬੱਕਲੀਆਂ ਬਣੀਆਂ ਪਈਆਂ ਨੇ, ਜਾਲਾ ਲੱਗ ਰਿਹਾ ਜੀ।
ਹੂੰ।
ਇਹਨੂੰ ਕੀ ਕਰੂਗਾ ਕੋਈ? ਇਸ ਕਰਕੇ ਗੱਡੀਆਂ ਨਹੀਂ ਉਰੋਂ ਭਰੀਆਂ ਜੀ।
ਹੂੰ।
ਇੱਕ ਦੇਖਿਆ ਹੋਊਗਾ ਪ੍ਰਧਾਨ ਜੀ ਤੁਸੀਂ ਵੀ, ਅ, ਜਦੋਂ ਕਣਕ ਕਿਸਾਨ ਲੈ ਕੇ ਆਉਂਦਾ ਮੰਡੀਆਂ 'ਚ ਤਾਂ ਕਹਿੰਦੇ ਆ ਉਹਦਾ ਮੋਚਰ ਵੱਧ ਹੈ, ਭਰਦੇ ਨਹੀਂ, ਕਈ ਕਈ ਦਿਨ ਬੋਲੀ ਨਹੀਂ ਲੱਗਦੀ।
ਅੱਜ ਅਠਾਈ ਮੋਚਰ ਹੋਣਾ ਇਹਦਾ ਘੱਟੋ ਘੱਟ ਜੀ, ਮੇਰੀ ਗਾਰੰਟੀ ਅਠਾਈ ਮੋਚਰ ਤੋਂ ਘੱਟ ਤਾਂ ਹੋਣਾ ਨਹੀਂ।
ਹੂੰ।
ਜਦੋਂ ਆਉਂਦੇ ਆ ਬਾਰਾਂ ਮੋਚਰ ਤੇ ਵੀ ਤੇਰਾਂ ਮੋਚਰ ਤੇ ਵੀ ਕਾਟ ਕਟਾਉਣੇ ਆ।
ਹੂੰ।
ਇਹਨਾਂ ਨੇ ਪਾਣੀ ਇੰਨਾ ਪਾ ਰੱਖਿਆ, ਬੱਕਲੀਆਂ ਬਣ ਰਹੀਆਂ ਨੇ, ਅਠਾਈ ਮੋਚਰ ਤੋਂ ਘੱਟ ਨਹੀਂ ਹੋਣਾ।
ਹੂੰ।
ਇਹ ਪਤਾ ਨਹੀਂ ਕਿਵੇਂ ਚੱਲਦਾ ਜੀ, ਗਵਰਨਮੈਂਟ ਦੇ ਸਮਝ ਨਹੀਂ ਆ ਰਹੀ।
ਹੂੰ। ਹੂੰ। ਕੀ ਕਹਿਣਾ ਚਾਹੋਗੇ ਸਰਕਾਰ ਤੋਂ, ਕੀ ਮੰਗ ਕਰਦੇ?
ਕਾਰਵਾਈ ਕਰੇ ਜੀ ਇਹਨਾਂ ਤੇ, ਸਾਫ ਸੁਥਰਾ ਅਨਾਜ ਲਵੇ।
ਹੂੰ। ਹੂੰ।
ਹੁਣ ਬਦਨਾਮ ਤਾਂ ਪੰਜਾਬ ਹੁੰਦਾ ਇਹਦੇ ਵਿੱਚ ਜੀ, ਵੀ ਮਾਲ ਪਤਾ ਨਹੀਂ ਜ਼ਿਮੀਂਦਾਰ ਦਿੰਦੇ ਨੇ ਗਿੱਲਾ।
ਹੂੰ। ਹੂੰ।
ਹੁਣ ਮਾਲ ਉਹਨਾਂ ਦਾ ਤਾਂ ਸੁੱਕਾ ਮਾਲ ਆਇਆ, ਹੁਣ ਇਹਨਾਂ ਨੇ ਪਾਣੀ ਪਾ ਪਾ ਕੇ ਜਮਾ ਨਾਸ ਕਰਤਾ, ਖਾਣ ਦੇ ਕਾਬਲ ਤਾਂ ਇਹ ਰਹੀ ਨਹੀਂ।
ਹੂੰ। ਹੂੰ।
ਮੈਂ ਤਾਂ ਕਹਿੰਦਾ ਇਹਨਾਂ ਤੇ ਕਾਰਵਾਈ ਹੋਵੇ।
ਹੂੰ। ਟਰੱਕ ਆਪਰੇਟਰਾਂ ਨੂੰ ਕੀ ਮੁਸ਼ਕਲ ਆਉਂਦੀ ਹੈ ਇਹਦੇ 'ਚ? ਜਿਵੇਂ ਤੁਸੀਂ ਦੱਸਿਆ ਵੀ ਗਿੱਲਾ, ਤੁਸੀਂ ਕਿਉਂ ਭਰਨ ਤੋਂ ਇਨਕਾਰ ਕੀਤਾ?
ਸਾਨੂੰ ਤਾਂ ਮੁਸ਼ਕਲ ਇਹੀ ਆਉਂਦੀ ਹੈ ਜੀ, ਉੱਥੇ ਜਾ ਕੇ ਬਰਖੀ ਮਾਰਦੇ ਨੇ, ਕਹਿੰਦੇ ਨੇ ਉਰੇ ਜਿਵੇਂ ਸਵੇਰੇ ਆਏ ਤੇ ਅੱਠ ਵਜੇ ਛੇ ਵਜੇ ਘਰੋਂ ਆ ਗਏ ਤੇ ਜੀ ਛੇ ਵਜੇ ਆਏ, ਲਾਈਨ ਚ ਲੱਗ ਗਏ, ਜਦੋਂ ਨੰਬਰ ਆਉਂਦਾ ਕਹਿੰਦੇ ਨੇ ਗਿੱਲੀ ਆ ਕਣਕ, ਹਜੇ ਭਰਨੇ ਨਹੀਂ, ਖੜ ਜਾਓ।
ਹੂੰ। ਹੂੰ।
ਸਾਰਾ ਦਿਨ ਟੱਪ ਗਿਆ, ਹੁਣ ਤੁਸੀਂ ਲਾ ਲਓ ਦਸ ਗਿਆਰਾਂ ਵੱਜਣ ਵਾਲੇ ਨੇ, ਹਜੇ ਕੋਈ ਚੱਕਰ ਨਹੀਂ ਭਰਿਆ।
ਹੂੰ।
ਸਾਨੂੰ ਤਾਂ ਇਹ ਮੁਸ਼ਕਲ ਆਉਂਦੀਆਂ ਨੇ ਜੀ।
ਹੂੰ। ਬਾਕੀ ਕੋਈ ਕਟੌਤੀ ਵਗੈਰਾ ਵੀ ਪੈਂਦੀ ਹੈਗੀ?
ਨਹੀਂ, ਸਾਡੇ ਟਰੱਕ ਯੂਨੀਅਨ ਤੇ ਨਹੀਂ ਪੈਂਦੀ, ਉਹ ਪੈਂਦੀ ਹੈ ਇਹਨਾਂ ਨੂੰ ਪਾਉ- ਕਟੌਤੀ ਦੇ ਮਾਰੇ ਦੇ ਪਾਣੀ ਪਾਉਂਦੇ ਨੇ ਵੀ ਸਾਡਾ ਮਾਲ ਬਚ ਜੇ ਜੀ।
ਕੀ ਨਾਮ ਹੈ ਜੀ?
ਰਿੰਕੂ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਲਹਿਰਾ ਤੇ ਮੂਨਕ ਦੇ ਬਲਾਕ ਆਗੂ ਹਾਂ ਅਸੀਂ।
ਹੂੰ। ਤੇ ਰਿੰਕੂ, ਤੁਸੀਂ ਵੀ ਆਏ ਹੋ ਇੱਥੇ, ਮਾਰਕਫੈਡ ਦਾ ਗੋਦਾਮ ਕਹਿੰਦੇ ਆ ਬਣਾਇਆ ਹੋਇਆ ਇੱਥੇ, ਸਪੈਸ਼ਲ ਭਰਨੀ ਸੀ ਅੱਜ। ਟਰੱਕ ਆਪਰੇਟਰ ਆਏ ਸੀਗੇ ਟਰੱਕ ਲੈ ਕੇ, ਚਾਲੀ ਪੰਜਾਹ ਟਰੱਕ ਪਹੁੰਚੇ ਸੀ, ਕਹਿੰਦੇ ਕਣਕ ਗਿੱਲੀ ਹੈ, ਪਾਣੀ ਪਾਇਆ ਹੋਇਆ ਇੱਥੇ, ਕਹਿ ਕੇ ਉਹ ਇੱਥੋਂ ਵਾਪਸ ਚਲੇ ਗਏ। ਪੰਜ ਸੱਤ ਗੱਡੀਆਂ ਭਰੀਆਂ ਨੇ। ਤੁਸੀਂ ਕੀ ਦੇਖਿਆ ਇੱਥੇ?
ਅਸੀਂ ਵੀ, ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਆ ਕੇ ਮੌਕੇ ਤੇ ਦੇਖਿਆ, ਗੱਡੀਆਂ ਆਈਆਂ ਸੀਆਂ ਜਿਹੜੀਆਂ ਗੱਡ ਸਪੈਸ਼ਲ ਲੱਗੀ ਹੋਈ ਸੀ, ਉਹ ਸਪੈਸ਼ਲ ਵਾਪਸ ਚਲੀ ਗਈ। ਇੱਥੇ ਜਿਹੜੀ ਕਣਕ ਹੈ ਉਹ ਬੋਰੀਆਂ ਦੇ ਵਿੱਚ ਆ ਕੇ ਚੈੱਕ ਕਰ ਲੈਣਾ। ਕਣਕ ਦਾ ਬਾ- ਹੁਣ ਇਸ ਟਾਈਮ ਸਤਾਰਾਂ ਅਠਾਰਾਂ ਮੋਚਰ ਆਊਗਾ, ਜਿਹੜਾ ਕਣਕ ਦੇ ਵਿੱਚ ਬੋਰੀਆਂ ਦੇ ਵਿੱਚ ਕਣਕਾਂ ਦੇ ਗੱਫਲ ਜੇ ਬੰਨਣੇ ਸਟਾਰਟ ਹੋ ਗਏ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਇਹਦੀ ਜਲ- ਜਲਦੀ ਤੋਂ ਜਲਦੀ ਜਾਂਚ ਕਰਾਈ ਜਾਵੇ। ਇਸ ਕਰਕੇ ਜਿਹੜੀ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਕਣਕ ਹੈ ਜਿਹੜੀ ਬਾਰਾਂ ਮੋਚਰ ਖਰੀਦੀ ਜਾਂਦੀ ਹੈ, ਅੱਜ ਇੱਥੇ ਆ ਕੇ ਦੇਖ ਲਓ, ਇਹ ਕਣਕ ਸਤਾਰਾਂ ਅਠਾਰਾਂ ਮੋਚਰ ਜਾਊਗੀ, ਜਿਹੜਾ ਬੋਰੀਆਂ ਦੇ ਵਿੱਚ ਫੁੱਲ ਪਾਣੀ ਪਿਆ ਹੋਇਆ। ਇਸ ਕਰਕੇ ਅਸੀਂ ਇੱਥੋਂ ਦੇ ਡੀਸੀ ਨੂੰ ਤੇ ਐਸਡੀਐਮ ਨੂੰ ਇਹ ਬੇਨਤੀ ਕਰਦੇ ਹਾਂ ਵੀ ਆ ਕੇ ਜਲਦੀ ਤੋਂ ਜਲਦੀ ਇਹਦੀ ਜਾਂਚ ਕਰਾਈ ਜਾਵੇ। ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਆਂਦੇ ਆਂਦੇ ਦੇਖ ਕੇ ਗਏ ਹਾਂ, ਇੱਥੇ ਬਹੁਤ ਮਾੜਾ ਹਾਲ ਹੋਇਆ ਪਿਆ ਕਣਕ ਦਾ। ਇਹ ਆਮ ਪਬਲਿਕ ਨੇ, ਆਮ ਕਿਸਾਨ, ਮਤਲਬ ਕਿ ਜਨਤਾ ਨੇ ਕਣਕ ਖਾਣੀ ਹੈ, ਇਹ ਕਣਕ ਖਾਣ ਜੋਗੀ ਨਹੀਂ ਰਹੀ ਹੈਗੀ, ਇਹ ਕਣਕ ਸਾਰੀ ਬਿਲਕੁਲ ਮੁਸਕ ਮਾਰਨ ਲੱਗੀ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਇਸ ਦੀ ਜਲਦੀ ਤੋਂ ਜਲਦੀ ਜਾਂਚ ਕਰਾਈ ਜਾਵੇ।
ਰਿੰਕੂ, ਕਿਸਾਨਾਂ ਨਾਲ ਇੰਨਾ ਧੱਕਾ ਮੰਡੀਆਂ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਤੇਰਾਂ ਮੋਚਰ ਹੋ ਗਿਆ, ਖਰੀਦਦੇ ਨਹੀਂ। ਅੱਜ ਇੱਥੇ ਦਾ ਜਿਵੇਂ ਦੇਖਦੇ ਹਾਂ ਆਪਾਂ, ਬੱਕਲੀਆਂ ਬਣੀਆਂ ਪਈਆਂ ਨੇ, ਅਠਾਰਾਂ ਵੀਹ ਮੋਚਰ ਹੈਗਾ, ਹੁਣ ਕਿਵੇਂ ਜਾਊਗੀ ਇਹ?
ਇਹ ਤਾਂ ਦੇਖੋ ਜੀ, ਹੁਣ ਇਸ ਟਾਈਮ ਜਿਹੜੀ ਕਣਕ ਹੈ ਇਹ ਖਾਣ ਲਾਇਕ ਨਹੀਂ ਰਹੀ ਕਿਸਾਨ ਆਮ ਪਬਲਿਕ ਤੇ। ਇਹ ਕਣਕ ਇਸ ਟਾਈਮ ਜ਼ਹਿਰ ਬਣ ਗਈ। ਜੇ ਮੰਡੀ ਦੇ ਵਿੱਚ ਮਾੜਾ ਮੋਟਾ ਵੀ ਜਦੋਂ ਕਣਕ ਆਂਦੀ ਹੈ, ਕੋਈ ਮੀਂਹ ਮ- ਚਾਰ ਕਣੀਆਂ ਮੰਡੀ ਦੇ ਵਿੱਚ ਪੈ ਜਾਂਦੀਆਂ ਨੇ, ਉਸ ਟਾਈਮ ਇੰਸਪੈਕਟਰ ਤੇ ਆੜ੍ਹਤੀਏ ਤੇ ਸੈਕਟਰੀ ਇਹ ਕਹਿੰਦੇ ਨੇ ਵੀ ਇਹ ਕਣਕ ਖਾਣ ਜੋਗੀ ਨਹੀਂ ਰਹੀ, ਇਹ ਘਰੇ ਘਰੇ ਲੈ ਜਾਓ ਆਪਦੀ ਨੂੰ ਚੱਕ ਕੇ। ਉਸ ਟਾਈਮ ਕਿਸਾਨਾਂ ਦਾ ਇੱਕ ਵੀ ਦਾਣਾ ਨਹੀਂ ਮੰਡੀ ਦੇ ਵਿੱਚ ਤੁਲਦਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਕਣਕ ਹੈ, ਇਹ ਤੁਸੀਂ ਇਹਦੀ ਜਾਂਚ ਕਰਾਈ ਜਾਵੇ ਸਰਕਾਰ ਨੂੰ ਅਸੀਂ ਵੀ ਇਹ ਕਿਸਾਨਾਂ ਦੇ ਖਾਣ ਜੋਗੀ ਕਣਕ ਨਹੀਂ ਰਹੀ, ਇਹ ਬਿਲਕੁਲ ਜ਼ਹਿਰ ਬਣ ਗਿਆ।
ਜੇ ਨਾ ਕੋਈ ਕਾਰਵਾਈ ਕਰੀ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ?
ਨਹੀਂ, ਅਸੀਂ ਨਹੀਂ ਕਾਰਵਾਈ ਕਰੀ, ਅਸੀਂ ਜਾ ਕੇ ਡੀਸੀ ਸਾਹਿਬ ਨੂੰ ਮਿਲਾਂਗੇ। ਇਹ ਤੋਂ ਅਸੀਂ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕਰੀ ਜਾਵੇ।
ਸਰ, ਤੁਸੀਂ ਕਿੱਥੋਂ ਆਏ ਹੋ ਤੇ ਮਾਰਕਫੈੱਡ 'ਚ ਜੋ ਪਿਛਲੇ ਦੌਰਾਨ ਵੀਡੀਓ ਚੱਲੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਮੈਂ ਜ਼ਿਲ੍ਹਾ ਦਫ਼ਤਰ ਵਿੱਚੋਂ ਤਕਨੀਕੀ ਅਫਸਰ, ਠੀਕ ਹੈ ਜੀ। ਸਾਨੂੰ ਪਤਾ ਹੈ ਜੋ ਵੀਡੀਓ ਚੱਲੀ ਸੀ, ਚੈੱਕ ਕੀਤੀ ਸੀ ਅਸੀਂ, ਉਹਦੇ ਸੰਬੰਧ ਵਿੱਚ ਮੈਂ ਚੈੱਕ ਕਰਨ ਆਇਆ ਸੀ। ਅਸੀਂ ਇੱਥੇ ਮੈਂ ਚੈੱਕ ਕੀਤਾ ਵੀ ਸਾਰੇ ਗੋਦਾਮਾਂ 'ਚ ਘੁੰਮ ਕੇ ਦੇਖਿਆ, ਖਾਸ ਕਰ ਉਸ ਗੋਦਾਮ ਵਿੱਚ ਜਿਹੜੀ ਸ਼ਿਕਾਇਤ ਹੋਈ ਸੀਗੀ। ਅਸੀਂ ਇਕੱਲਾ ਇਕੱਲਾ ਚੱਕਾ ਚੈੱਕ ਕੀਤਾ, ਮੇਰੇ ਹਿਸਾਬ ਨਾਲ ਸੀ ਸਾਡੇ, ਤੇ ਅਸੀਂ ਮੋਇਸਚਰ ਵੀ ਚੈੱਕ ਕੀਤਾ। ਅਸੀਂ ਪਾਇਆ ਕਿ ਜ਼ਿਆਦਾਤਰ ਮੋਇਸਚਰ ਸੀ ਉਹ ਦਸ ਤੋਂ ਬਾਰਾਂ ਵਿੱਚ ਜੋ ਸਾਡੀ ਹੁੰਦੀ ਹੈ as per policy, under average ਸੀਗਾ। ਸਾਨੂੰ ਤਾਂ ਐਸਾ ਕੋਈ ਦਿੱਕਤ ਮਹਿਸੂਸ ਨਹੀਂ ਕਦੇ ਦਿਖੀ ਨਹੀਂ ਕੁਛ ਵੀ ਕਿਤੇ ਕੋਈ ਮੋਇਸਚਰ ਹੋਵੇ ਜਾਂ ਕੋਈ ਕਾਰਵਾਈ ਕੀਤੀ ਹੋਵੇ ਐਸੀ ਕੁਛ, ਸਾਨੂੰ ਅਜਿਹਾ ਕੁਛ ਨਹੀਂ ਨਜ਼ਰ ਆਇਆ।
ਵੀਡੀਓ 'ਚ ਇਹੀ ਗੱਲ ਕਹੀ ਜਾਂਦੀ ਵੀ ਕਣਕ ਖਰਾਬ ਸੀ, ਕੀ ਲੱਗਦਾ ਸੀ ਤੁਹਾਨੂੰ?
ਨਹੀਂ, ਕੱਲ੍ਹ ਕਿਸੇ ਤੋਂ ਖਰਾਬ ਨਹੀਂ ਲੱਗੀ ਕਿਉਂਕਿ ਸੇਮ ਡੇ ਸਪੈਸ਼ਲ ਵੀ ਲੱਗੀ ਹੈ। ਬਾਕੀ ਚੈੱਕ ਵੀ ਕੀਤਾ ਅਸੀਂ ਆਪ ਜਾ ਕੇ ਉੱਥੇ, ਕੱਲਾ ਕੱਲਾ ਸਟਾਕ ਚੈੱਕ ਕੀਤਾ, ਸਾਨੂੰ ਇਸ ਤਰ੍ਹਾਂ ਕੋਈ ਦਿੱਕਤ ਨਹੀਂ ਨਜ਼ਰ ਆਈ ਉੱਥੇ।
ਤੇ ਤੁਸੀਂ ਹੁਣ ਰਿਪੋਰਟ ਆਪਣਾ ਚੰਡੀਗੜ੍ਹ ਭੇਜੋ ਸਰ?
ਦੇਖੋ, ਹਾਲੇ ਤਾਂ ਮੈਂ ਰਿਪੋਰਟ ਚੈੱਕ ਬਣਾ ਰਿਹਾ, ਡਿਪੈਂਡ ਕਰਦਾ ਹੈ ਐਸ ਪਰ ਆਫੀਸ਼ੀਅਲੀ ਜਿਵੇਂ ਆਰਡਰ ਹੋਣਗੇ ਕਿੱਥੇ ਭੇਜਣੀ ਹੈ। ਠੀਕ ਹੈ, ਚਲੋ ਉਸ ਤਰ੍ਹਾਂ ਕਰ ਦਾਂਗੇ।